ਲਓ ਜੀ, ਸਬਜ਼ੀ ਆਪਣੀ ਕੱਲ੍ਹ ਵਾਲੀ ਪਈ ਸੀਗੀ ਤੇ ਮੈਂ ਉਹਨੂੰ ਕਰੀ ਜਾਂਦੀ ਹਾਂ ਗਰਮ, ਤੇ ਆਟਾ ਗੁੰਨਿਆ ਪਿਆ। ਅੱਜ ਬਣਾਉਣੇ ਆਪਾਂ ਚੁੱਲ੍ਹੇ ਤੇ ਰੋਟੀ। ਕਾਫੀ ਦਿਨ ਹੀ ਹੋ ਗਏ ਚੁੱਲ੍ਹੇ ਤੇ ਰੋਟੀ ਵੀ ਬਣਾਈ ਨੂੰ, ਤੇ ਹੁਣ ਸੋਚਿਆ ਵੀ ਥੋੜ੍ਹਾ ਜਿਹਾ ਇੱਕ ਟਾਈਮ ਤਾਂ ਚੱਲ ਚੁੱਲ੍ਹੇ ਤੇ ਬਣਾਇਆ ਹੀ ਕਰੀਏ। ਬਾਬਾ ਜੀ ਪਾਠ ਕਰੀ ਜਾਂਦੇ ਆ, ਰਹਿਰਾਸ ਸਾਹਿਬ ਪੜ੍ਹੀ ਜਾਂਦੇ ਆ, ਜੋਤ ਆਪਾਂ ਲਾਤੀ ਆ। ਦੇਖੋ ਕਿੰਨੀ ਗਹਿਰ ਦੀ ਚੜ੍ਹੀ ਪਈ ਆ। ਟਾਈਮ ਥੋੜ੍ਹਾ ਹੀ ਆ, ਪਰ ਐਂ ਲੱਗਦਾ ਵੀ ਬਹੁਤ ਹੀ ਜ਼ਿਆਦਾ ਲੇਟ ਹੋ ਗਏ ਆ। ਅੱਜ ਮੈਂ ਸ਼ਾਮ ਨੂੰ ਆ ਲੱਗੀ ਕੱਪੜਾ ਲਾਉਣੇ ਤੇ ਮੀਤ ਦੇ ਡੈਡੀ ਦੀ ਲੋਈ ਸੀਗੀ ਪੁਰਾਣੀ, ਤੇ ਇਹਦਾ ਜਿਹੜਾ ਪਹਿਲਾਂ ਵਾਲਾ ਕਵਰ ਉਹ ਫਟ ਗਿਆ ਸੀਗਾ, ਤੇ ਮੈਂ ਸੋਚਿਆ ਚੱਲ ਹੁਣ ਇਹੀ ਲਾ ਦਿਆਂ ਇਹਦੇ ਉੱਪਰ ਹੀ, ਉੱਤੋਂ ਦੀ ਮੈਂ ਇਹ ਲਾਤੀ ਆ। ਸਬਜ਼ੀ ਸੁਬਜ਼ੀ ਬਣੀ ਕਰਕੇ ਮੇਰੇ ਕੋਲ ਟਾਈਮ ਸੀਗਾ। ਤੇ ਦੇਖੋ ਸਾਡੀਆਂ ਸਟੂਈ ਤੇ ਰੋਜੀ ਦੇਖੋ ਸੁੱਤੀਆਂ ਪਈਆਂ ਆਰਾਮ ਨਾਲ। ਆਹ ਅਮਰੂਦ ਆਪਾਂ ਐਤਕੀ ਲਾਇਆ ਸੀਗਾ, ਵਧੀਆ ਚੱਲ ਪਿਆ। ਸੰਤਰਾ ਵੀ ਇਸ ਵਾਰ ਲਾਇਆ ਸੀ, ਪਿਛਲੀ ਵਾਰ ਵਾਲਾ ਸੁੱਕ ਗਿਆ ਸੀ ਆਪਣਾ, ਬਹੁਤ ਸੰਤਰੇ ਲੱਗਦੇ ਹੁੰਦੇ ਸੀ। ਆ ਵੀ ਅੱਧਾ ਸੁੱਕ ਗਿਆ ਸੀ, ਇਹਨੂੰ ਥੋੜ੍ਹੇ ਲੱਗੇ ਹੋਏ ਇਸ ਵਾਰ। ਗੁਰਦੁਆਰਾ ਸਾਹਿਬ ਆਪਣੇ ਨੇੜੇ ਹੀ ਰਹਿ ਜਾਂਦਾ। ਆ ਵੀ ਬੂਟਾ ਟੁੱਟ ਗਿਆ ਸੀ ਜਿੱਦਾਂ ਹਨੇਰੀ ਆਈ ਸੀ ਬਹੁਤ ਜ਼ਿਆਦਾ। ਚਲੋ ਜੀ, ਆਪਾਂ ਬਣਾਉਂਦੇ ਹਾਂ ਰੋਟੀ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਜੀ? ਠੀਕ ਠਾਕ ਹੋ? ਵੀਡੀਓ ਆਪਣੀ ਚਾਰ ਪੰਜ ਦਿਨ ਪੁਰਾਣੀ ਆ ਤੇ ਵੀਡੀਓ ਨਾ ਐਡਿਟ ਕਰਨ ਦਾ ਟਾਈਮ ਨਹੀਂ ਲੱਗਿਆ, ਬਣਾਈ ਤਾਂ ਪਈ ਸੀ। ਤੇ ਇੱਥੇ ਲੱਗੇ ਸੀ, ਮੈਂ ਕਿਹਾ ਚਲ ਅੱਜ ਬਾਹਰ ਰੋਟੀਆਂ ਚੁੱਲ੍ਹੇ 'ਤੇ ਲਾ ਲੈਂਦੇ ਹਾਂ। ਚੁੱਲ੍ਹੇ 'ਤੇ ਰੋਟੀ ਲਾਉਣ ਨੂੰ ਵੀ ਬੜਾ ਦਿਲ ਕਰਦਾ ਤੇ ਬਾਲਣ ਦੀ ਥੋੜ੍ਹੀ ਜਿਹੀ ਕਮੀ ਹੋਈ ਪਈ ਹੈ, ਕਿਉਂਕਿ ਕੁੱਕੜ ਪਾਥੀਆਂ ਛੱਡਦੇ ਨਹੀਂ ਆਪਣੇ, ਅੱਗੇ ਵੀ ਤੁਹਾਨੂੰ ਮੈਂ ਦੱਸਿਆ ਸੀਗਾ। ਤੇ ਥੋੜ੍ਹੀਆਂ ਸੀਗੀਆਂ, ਹੁਣ ਮੈਂ ਪਾਥੀਆਂ ਪਾਥਦੀ ਵੀ ਹੁੰਦੀ ਹਾਂ। ਇੱਕ ਥੋੜ੍ਹਾ ਜਿਹਾ ਜਿਵੇਂ ਐਤਕੀ ਮੀਂਹਾਂ ਨੇ ਕੰਮ ਖਰਾਬ ਕਰਤਾ। ਹੁਣ ਆਪਾਂ ਪਾਥੀਆਂ ਵਾਲਾ ਥਾਂ ਜਿਹੜਾ ਹੈਗਾ ਉਹ ਬੰਦ ਕੀਤਾ ਹੋਇਆ ਇੱਥੇ, ਤੇ ਪਹਿਲਾਂ ਹੀ ਕਰ ਲੈਣਾ ਸੀ ਆਪਾਂ, ਪਰ ਮੀਂਹ ਨੇ ਜਿਹੜੀ ਹੈਗੀ ਆ ਵੀ ਐਤਕੀ ਫਿਰ ਵਾਹੀ ਨਹੀਂ ਜਾਣ ਦਿੱਤੀ, ਮੀਂਹ ਜ਼ਿਆਦਾ ਪਏ ਕਰਕੇ ਸੂਤ ਹੀ ਨਹੀਂ ਆਇਆ, ਲੇਟ ਹੋ ਗਏ ਪਾਥੀਆਂ ਤੋਂ। ਆਹੀ ਮਹੀਨਾ ਆਪਣਾ ਕੋਲ ਪਾਥੀਆਂ ਦਾ ਵੀ। ਤੇ ਜਿਹੜਾ ਪ੍ਰਭਜਸ ਹੈਗਾ, ਪ੍ਰਭਜਸ ਨੂੰ ਬਹੁਤ ਸ਼ੌਂਕ ਆ ਵੀ ਜਿਹੜਾ ਵੀ ਕੰਮ ਕਰੀਏ ਉਹਨੇ ਵਿੱਚ ਜਾਣੀ ਕਿ ਕਹਿ ਦੇਣਾ ਵੀ ਮੈਂ ਕਰਵਾਉਣਾ ਹੀ ਕਰਵਾਉਣਾ। ਮੈਨੂੰ ਆਖਿਆ ਸੀਗਾ ਵੀ ਰੋਟੀ ਖਾ ਲਈ, ਰਹਿਣ ਦੇ ਤੂੰ ਇੱਥੇ ਬੈਠਣ ਨੂੰ, ਕਹਿੰਦਾ ਨਹੀਂ ਮੰਮਾ ਮੈਂ ਅੱਗ ਮਚਾਉਣਾ, ਤੇ ਚਮਟਾ ਲੈ ਆਇਆ ਸੀ, ਕਹਿੰਦਾ ਮੈਂ ਰੋਟੀਆਂ ਥੱਲੂੰਗਾ।
ਮੀਤ ਨੂੰ ਮੈਂ ਕਹਿ ਰਹੀ ਸੀ ਵੀ ਨਾਲ ਦੀ ਨਾਲ ਰੋਟੀਆਂ ਪਾ ਕੇ ਚੱਲ ਫੜਾਈ ਚੱਲੀ, ਅਤੇ ਕਿਉਂਕਿ ਨਾਲ ਤਾਂ ਪਤਾ ਲੱਗਦਾ ਰਹਿੰਦਾ ਆਪਾਂ ਨੂੰ ਰੋਟੀ ਦਾ, ਨਾ ਹੀ ਗਰਮ ਗਰਮ ਸਵਾਦ ਲੱਗਦੀ ਆ। ਅਤੇ ਮੀਤ ਦੇ ਡੈਡੀ ਵੀ ਜਿਹੜੇ ਰੋਟੀ ਗਰਮ ਖਾ ਕੇ ਖੁਸ਼ ਰਹਿੰਦੇ ਆ, ਅਤੇ ਤਾਂ ਕਰਕੇ ਮੈਂ ਇਹਨਾਂ ਨੂੰ ਕਿਹਾ ਸੀ ਵੀ ਤੂੰ ਨਾਲ ਦੀ ਨਾਲ ਫੜਾਈ ਚੱਲੀ, ਅਸੀਂ ਲਾਉਂਦੇ ਚੱਲ। ਅਤੇ ਪ੍ਰਭਜਸ ਨੇ ਇੱਥੇ ਜਿਹੜੀ ਕਿਤਾਬ ਆ ਪੁਰਾਣੀ ਸੀਗੀ, ਉਹਨੂੰ ਪਾੜ ਕੇ ਮੈਂ ਉਹਨੂੰ ਕਿਹਾ ਸੀਗਾ ਵੀ ਅੱਗ ਮਚਾਉਣ ਲਈ ਕਿਤੇ ਜਦੋਂ ਵਿੱਚ ਬੁਝ ਜਾਂਦੀ ਆ ਅਤੇ ਉਦੋਂ ਆਪਾਂ ਨੂੰ ਕੰਮ ਦੇਊਗੀ, ਪਰ ਇਹ ਹਟਿਆ ਨਹੀਂ। ਇਹ ਵਿੱਚ ਪੇਜ ਸਿੱਟੀ ਆ ਅਤੇ ਉਹਦੇ ਨਾਲ ਇੱਕਦਮ ਅੱਗ ਤਾਂ ਚੜ੍ਹ ਜਾਂਦੀ ਸੀਗੀ। ਅਤੇ ਰੋਟੀਆਂ ਪਕਾ ਕੇ, ਕਿਉਂਕਿ ਹੁਣ ਆਪਣੇ ਕੋਲ ਦੁੱਧ ਬਾਅਦ ਦਾ ਕੰਮ ਹੈ ਨਹੀਂ, ਧਾਰਾਂ ਧੂਰਾਂ ਦਾ ਵੀ ਹੈ ਨਹੀਂ ਗਾ, ਅਤੇ ਟਾਈਮ ਤਾਂ ਹੁੰਦਾ ਥੋੜ੍ਹਾ ਹੀ ਆ, ਅਤੇ ਪਰ ਨਾ ਥੋੜ੍ਹਾ ਜਿਹਾ ਹੁਣ ਸਰਦੀਆਂ ਆ ਗਈਆਂ ਕਰਕੇ ਤੁਹਾਨੂੰ ਪਤਾ ਹੀ ਆ, ਹੁਣ ਦੋ ਮਹੀਨੇ ਆਈ ਹੋਊਗਾ ਹੈ ਨਾ, ਦੋ ਤਿੰਨ ਮਹੀਨੇ ਵੀ ਜਲਦੀ ਦਿਨ ਛਿਪ ਜਿਆ ਕਰਨਾ। ਅਤੇ ਚਲੋ ਵੈਸੇ ਸਾਲ ਦੀ ਸਿਆਲ ਦੀ ਤਾਂ ਆਪਾਂ ਸਾਰੇ ਉਡੀਕ ਕਰਦੇ ਰਹਿੰਦੇ ਹਾਂ, ਗਰਮੀ 'ਚ ਤਾਂ ਮਸਾਂ ਹੀ ਖਹਿੜਾ ਛੁੱਟਦਾ। ਤਾਂ ਕਰਕੇ ਅਤੇ ਫਿਰ ਮੈਂ ਹੁਣ ਸਿਆਲ 'ਚ ਤਾਂ ਵੈਸੇ ਵੀ ਦਿਲ ਕਰਦਾ ਰਹਿੰਦਾ ਵੀ ਆਪਾਂ ਚੁੱਲ੍ਹੇ 'ਤੇ ਰੋਟੀ ਬਣਾਈਏ, ਕਿਉਂਕਿ ਅੱਗ ਵੀ ਸੇਕੀ ਜਾਂਦੀ ਅਤੇ ਬੱਚੇ ਵੀ ਅੱਗ ਸੇਕ ਕੇ ਬਹੁਤ ਖੁਸ਼ ਰਹਿੰਦੇ ਆ। ਅਤੇ ਤਾਂ ਕਰਕੇ ਹੁਣ ਆਪਾਂ ਚੁੱਲ੍ਹੇ 'ਤੇ ਵੀ ਬਣਾਇਆ ਕਰਾਂਗੇ, ਕੋਸ਼ਿਸ਼ ਕਰਿਆ ਕਰਾਂਗੇ। ਪਾਥੀਆਂ ਪਤਲੀਆਂ ਪੱਥੀ ਦੀਆਂ, ਲੱਕੜਾਂ ਤਾਂ ਬਹੁਤ ਪਈਆਂ ਆਪਣੇ, ਪਾਥੀਆਂ ਦੀ ਥੋੜ੍ਹੀ ਜਿਹੀ ਘਾਟ ਹੋਈ ਪਈ ਆ।
ਲਓ ਜੀ, ਚਾਦਰ ਆਪਾਂ ਬਦਲਤੀ ਹੈ ਤੇ ਹੁਣ ਲੱਗਦੇ ਖਲਾਰਾ ਚੱਕਣ। ਕੂੜਾ ਬਹੁਤ ਪਿਆ ਹੈ ਤੇ ਮੇਰਾ ਕੰਮ ਵੀ ਬਹੁਤ ਪਿਆ ਹੈ। ਸੋਚਿਆ ਚਲੋ ਜਲਦੀ ਜਲਦੀ ਵੀਡੀਓ ਵੀ ਬਣਾ ਲਾਂ, ਕਿਉਂਕਿ ਇਹ ਵੀ ਜ਼ਰੂਰੀ ਹੈ। ਹੁਣ ਆਪਾਂ ਲੱਗਦੇ ਝਾੜੂ ਲਾਉਣ।
ਹਾਂਜੀ, ਜਿਹੜੀ ਸਬਜ਼ੀ ਸੀ ਆਪਾਂ ਉਹ ਕੱਲ੍ਹ ਸ਼ਾਮ ਵਾਲੀ ਸੀ, ਮਤਲਬ ਪਰਸੋਂ ਵਾਲੀ ਸੀ, ਖਾ ਲਈ ਸੀਗੀ, ਕਿਉਂਕਿ ਸਬਜ਼ੀ ਕਾਫੀ ਪਈ ਸੀਗੀ ਅਤੇ ਫਿਰ ਡੋਲਣ ਨੂੰ ਵੀ ਦਿਲ ਨਹੀਂ ਕੀਤਾ ਗਾ। ਅਤੇ ਬੱਚੇ ਅਚਾਰ ਨਾਲ ਹੀ ਖਾ ਕੇ ਖੁਸ਼ ਸੀਗੇ ਅਤੇ ਦੋ ਦਿਨ ਉਹਨਾਂ ਨੇ ਅਚਾਰ ਨਹੀਂ ਖਾਧੀ। ਔਲੇ ਦਾ ਅਚਾਰ ਉਹਨਾਂ ਨੂੰ ਬਹੁਤ ਪਸੰਦ ਆਇਆ ਅਤੇ ਔਲੇ ਨਹੀਂ ਕਹਿੰਦੇ ਅਸੀਂ ਖਾਣੀ ਆ। ਅਤੇ ਫਿਰ ਮੈਂ ਵੀ ਸਬਜ਼ੀ ਬਹੁਤ ਘੱਟ ਖਾਂਦੀ ਹਾਂ ਅਤੇ ਡੈਡੀ ਅਤੇ ਮੀਤ ਦੇ ਡੈਡੀ ਰਹਿ ਗਏ ਸੀਗੇ ਅਤੇ ਇਹਨਾਂ ਨੇ ਫਿਰ ਇਹ ਜਾਣੀ ਕਿ ਸਬਜ਼ੀ ਖਾ ਲੈਂਦੇ ਹੁੰਦੇ ਆ। ਅਤੇ ਮੈਂ ਕਿਹਾ ਸੀ ਸੁਬਾਹ ਚੱਲ ਆਲੂ ਵਾਲੇ ਆਪਾਂ ਪਰੌਂਠੇ ਬਣਾ ਲਾਂਗੇ। ਬੱਚਿਆਂ ਨੂੰ ਵੀ ਬਣਾਤੇ ਸੀ ਮੈਂ ਸਕੂਲ ਜਾਣ ਵੇਲੇ ਅਤੇ ਅਸੀਂ ਆਪਦੇ ਵਾਸਤੇ ਬਣਾਉਣ ਲੱਗੇ ਸੀ। ਬਾਕੀ ਉਹ ਕਹਿੰਦੇ ਸੀ ਅਸੀਂ ਆ ਕੇ ਖਾਵਾਂਗੇ ਸ਼ਾਮ ਨੂੰ, ਸਾਨੂੰ ਆਇਆਂ ਨੂੰ ਬਣਾ ਦਿਓ, ਤਾਂ ਕਰਕੇ। ਅਤੇ ਜੇ ਪ੍ਰਭਜਸ ਘਰੇ ਹੋਵੇ ਫਿਰ ਉਹ ਆਲੂ ਉਬਲਣੇ ਵੀ ਆਪ ਹੀ ਧਰ ਦੂਗਾ, ਉਹਨੂੰ ਬਹੁਤ ਸ਼ੌਂਕ ਰਹਿੰਦਾ ਅਤੇ ਆਪ ਹੀ ਫਿਰ ਛਿੱਲਣ ਲੱਗ ਜੂਗਾ ਜਲਦੀ ਜਲਦੀ। ਫਿਰ ਮੰਮਾ ਧਨੀਆ ਵੀ ਪਾ ਦਿਓ, ਮੀਤ ਧਨੀਆ ਖਾਂਦੀ ਨਹੀਂ, ਉਹ ਧਨੀਆ ਖਾ ਲੈਂਦਾ। ਇੱਕ ਤਾਂ ਅੱਡ ਅੱਡ ਪਸੰਦ ਆ ਸਾਰਿਆਂ ਦੀ, ਅਤੇ ਇੱਕ ਤਰ੍ਹਾਂ ਦੀ ਚੀਜ਼ ਬੱਚਾ ਆਪਣੀ ਖਾ ਲਵੇ ਤਾਂ ਬਹੁਤ ਸੌਖਾ ਹੋ ਜਾਂਦਾ। ਅੱਡ ਅੱਡ ਫਰਮਾਇਸ਼ਾਂ ਦਾ ਬਹੁਤ ਔਖਾ ਹੋ ਜਾਂਦਾ ਹੈ ਨਾ, ਕਿਉਂਕਿ ਕੰਮ ਧੰਦੇ ਉਲਝੇ ਸਾਰੇ ਵਿੱਚ, ਸਾਰੀ ਦਿਹਾੜੀ ਉਲਝੇ ਰਹੀਦਾ ਅਤੇ ਪਰ ਜਵਾਬ ਵੀ ਨਹੀਂ ਦਿੱਤਾ ਜਾਂਦਾ ਹੈ ਨਾ, ਜਦੋਂ ਬੱਚੇ ਕਹਿੰਦੇ ਵੀ ਬਣਾ ਕੇ ਦਿਓ। ਜਦੋਂ ਬੱਚੇ ਮੰਗ ਹੀ ਲੈਂਦੇ ਆ ਫਿਰ ਆਪਾਂ ਨੂੰ ਐਂ ਹੁੰਦਾ ਵੀ ਚੱਲ ਬਣਾ ਹੀ ਦੇਈਏ, ਫਿਰ ਕੀ ਜਵਾਬ ਦੇਈਏ ਇਹਨਾਂ ਨੂੰ ਵੀ ਚੱਲ ਹੈ ਨਾ, ਆਪਦੇ ਵਾਂਗੂ ਹੀ ਹੁੰਦਾ, ਆਸ ਹੁੰਦੀ ਆ ਬੱਚੇ ਨੂੰ। ਆਪਾਂ ਵੀ ਤਾਂ ਕਰਦੇ ਰਹੇ ਹਾਂ ਐਵੇਂ, ਪਰ ਆਪਣੇ ਐਂ ਵੀ ਪਹਿਲਾਂ ਇੰਨੇ ਕੋਈ ਕਰਦਾ ਨਹੀਂ ਸੀਗਾ ਖਾਣ ਪੀਣ ਦਾ ਜਿੰਨਾ ਹੁਣ ਕਰਦੇ ਆ, ਤਾਂ ਕਰਕੇ।
ਜੀ ਆਪਣੇ ਰਿਸ਼ਤੇਦਾਰ ਆ ਗਏ ਸੀਗੇ, ਭੂਆ ਜੀ ਦੀ ਬੇਟੀ ਮੇਰੀ ਦੀ, ਕੈਨੇਡਾ ਤੋਂ ਆਏ ਹੋਏ ਨੇ ਅਤੇ ਉਹਨਾਂ ਦਾ ਅਚਾਨਕ ਫੋਨ ਆ ਗਿਆ ਅਤੇ ਉਹ ਕਹਿੰਦੇ ਸੀ ਆਉਂਦੇ ਹਾਂ ਵੀ ਦਿਨ ਥੋੜ੍ਹੇ ਆ ਸਾਡੇ ਕੋਲ, ਅਤੇ ਫਿਰ ਮੈਂ ਕਿਹਾ ਚਲ ਪਕੌੜੇ ਬਣਾਈਏ।
ਤਾਬੇ ਨੇੜੇ ਨਾ ਜਾਈ।
ਨਹੀਂ, ਕੁਛ ਨਹੀਂ ਕਹਿੰਦੇ, ਬਸ ਨੇੜੇ ਨਹੀਂ ਜਾਣਾ।
ਬੱਚੀ ਨਾ ਕਰਾ ਲੈਂਦੀ ਫੋਟੋ।
ਉਹ ਦੇ ਪਰਲੀ ਤਾਂ ਵਾਲੇ ਕੰਮ ਵਧੀਆ ਡਰਪੋਕ।
ਨਹੀਂ ਤਾਂ ਇਹ ਤੁਹਾਡੀ ਵੈਨ ਸੱਦਿਆ ਨਹੀਂ?
ਆਪਾਂ ਨੂੰ ਅੰਦਰ ਬੈਠਿਆਂ ਨੂੰ ਨਹੀਂ ਪਤਾ ਲੱਗਦਾ ਵੀ ਆਹ ਟਾਈਮ ਇੰਨਾ ਹੋ ਗਿਆ।
ਕਰ।
ਕੀ ਕਿੰਨਾ ਟਾਈਮ ਹੋ ਗਿਆ?
ਹਾਂਜੀ।
ਸਟੂ ਖਾਣਾ? ਪਕੌੜੇ ਖਾਣੇ?